YouTube ਤੇ ਚੱਲਦੇ ਆ ਪੋਡਕਾਸਟ, ਸਿੱਖੀ ਦਾ ਸਭ ਤੋਂ ਜ਼ਿਆਦਾ ਭੱਠਾ ਪੋਡਕਾਸਟ ਵਾਲੇ ਚੈਨਲ ਪਾਉਣ ਡਏ ਜੇ। ਗੁੱਸਾ ਨਾ ਕਰੇ ਕੋਈ, ਜਿੰਨੇ ਤੱਪੜ ਝਾੜਨ ਵਾਲੇ ਸਾਰੇ ਪੱਤਰਕਾਰ ਬਣ ਗਏ। ਪਝੱਤਰ ਪਰਸੈਂਟ, ਕੋਈ ਵੀਹ ਪੱਚੀ ਪਰਸੈਂਟ ਹੋਣਗੇ ਜਿਹੜੇ ਵਾਕਈ ਪੱਤਰਕਾਰ, ਜਿਹਨਾਂ ਕੋਲ ਪੱਤਰਕਾਰੀ ਦੀ ਕੋਈ ਡਿਗਰੀ ਆ। ਪੰਜ ਸੱਤ ਸੌ ਹਜ਼ਾਰ ਦਾ ਮੇਰੇ ਨੂੰ ਮੈਕ ਚੁੱਕ ਲਓ, ਕੁੰਡੀ ਕਰ ਲਓ ਬੰਦ, ਤੇ ਨਾ ਸਵਾਲ ਪੁੱਛਣ ਵਾਲੇ ਨੂੰ ਇਤਿਹਾਸ ਦਾ ਕੱਖ ਪਤਾ ਤੇ ਨਾ ਜਿਹਦੇ ਕੋਲ ਪੁੱਛੇ ਜਾ ਰਹੇ ਦੱਸਣ ਵਾਲੇ ਨੂੰ ਇਤਿਹਾਸ ਦਾ ਊੜਾ ਪਤਾ। ਇੰਨਾ ਦਿਨਾਂ ਵਿੱਚ ਜਿੰਨਾ ਇਤਿਹਾਸ ਦਾ ਘਾਣ ਇਹਨਾਂ ਪੋਡਕਾਸਟ ਚੈਨਲ ਵਾਲਿਆਂ ਕੀਤਾ, ਕਿਸੇ ਨੇ ਨਹੀਂ ਕੀਤਾ। ਆਪਾਂ ਇੰਟਰਵਿਊ ਦੇ ਬੜੇ ਧਿਆਨ ਨਾਲ ਸੁਣਦੇ, ਵੇਖੋ ਨਵੀਂ ਗੱਲ ਦੱਸਣ ਲੱਗਾ, ਨਵੀਂ ਨਹੀਂ ਗੱਲ ਦੱਸਣ ਲੱਗਾ, ਕੌਮ ਦੀ ਜੜੀ ਤੇਲ ਦੇਣ ਲੱਗਾ ਉਹ, ਕਿਉਂਕਿ ਅੱਜ ਜ਼ਮਾਨਾ ਰਹਿ ਗਿਆ ਸਿਰਫ ਨੈਟ ਤੇ ਵਿਊ ਲੈਣ ਦਾ। ਮੈਂ ਚਾਹਾਂ, ਅਸੀਂ ਚਾਹੀਏ, ਕਮਰੇ ਦੀ ਕੁੰਡੀ ਮਾਰ ਕੇ ਜਿੰਨੀਆਂ ਮਰਜ਼ੀ ਵਾਰਾਂ ਗਾ ਕੇ ਤੇ ਜਿੰਨੇ ਕਹੀਂ ਸਟੇਜ ਤੋਂ ਪੈਸੇ ਲੈਣੇ ਅਸੀਂ ਉੱਥੋਂ ਲੈ ਸਕਦੇ ਹਾਂ, ਕਿਉਂਕਿ YouTube ਤੇ ਚੈਨਲ ਚੱਲਦੇ ਆ। ਕਮਰੇ 'ਚ ਗੱਲਾਂ ਕਰਨੀਆਂ ਮੈਕ ਰੱਖ ਕੇ ਹੋਰ ਗੱਲ ਆ, ਐਦਾਂ ਸਟੇਜ 'ਚ ਵਿਚਰਨਾ ਹੋਰ ਗੱਲ ਆ। ਜ਼ਮੀਨ ਅਸਮਾਨ ਦਾ ਫਰਕ ਆ। ਪਰ ਅੱਜ ਸੰਗਤ ਨੂੰ ਖੁਸ਼ ਨਹੀਂ ਕੀਤਾ ਜਾ ਰਿਹਾ, ਅੱਜ ਗਾਲਾਂ ਖਾ ਕੇ ਵੀ ਵਿਊ ਲਏ ਜਾ ਰਹੇ ਆ। ਜੇ YouTube ਤੇ ਮੈਂ ਕੋਈ ਨਕੰਮੀ ਗੱਲ ਕਰਾਂ, ਤੁਸੀਂ ਥੱਲੇ ਮੈਨੂੰ ਗਾਲਾਂ ਕੱਢੋ ਮਾਂ ਭੈਣ ਦੀਆਂ, ਮੈਂ ਗਾਲਾਂ ਵੱਲ ਥੋੜਾ ਵੇਖਣ ਡਿਆ, ਮੈਂ ਤੇ ਵੇਖਣ ਡਿਆ ਵੀ ਵਿਊ ਕਿੰਨੇ ਆ, ਡਾਲਰ ਕਿੰਨੇ ਆਉਣੇ ਕੱਲ ਤੱਕ। ਜੇ ਗਾਲਾਂ ਖਾ ਕੇ ਵੀ ਡਾਲਰ ਆਉਣ ਡਏ ਘਰ ਤੇ, ਹੋਰ ਕੀ ਚਾਹੀਦਾ ਆਪਾਂ ਨੂੰ? ਐਦਾਂ ਨੁਕਸਾਨ ਹੋ ਰਿਹਾ ਸਾਡਾ, ਸਿੱਖੀ ਦਾ ਘਾਣ ਕਰ ਰਹੇ ਉਹ ਬੰਦੇ ਸਿਰਫ ਵਿਊ ਲੈਣ ਵਾਸਤੇ। ਫੇਸਬੁੱਕ ਖੁਸ਼ ਕਰਨੀ ਆ, YouTube ਖੁਸ਼ ਕਰਨਾ ਵਾ, ਇੰਸਟਾਗ੍ਰਾਮ ਖੁਸ਼ ਕਰਨਾ ਵਾ, ਸੋਸ਼ਲ ਮੀਡੀਆ ਖੁਸ਼ ਕਰਨਾ ਵਾ, ਕੁੰਡੀ ਮਾਰ ਕੇ ਜਿੰਨੀਆਂ ਮਰਜ਼ੀਆਂ ਧੱਜੀਆਂ ਇਤਿਹਾਸ ਦੀਆਂ ਉਡਾਈ ਜਾਓ।